ਸੋ Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ, ਮੈਂ ਪ੍ਰਵਿੰਦਰ ਸਵਾਗਤ ਕਰਦਾ। ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਸੜਕ ਹਾਦਸੇ ਨਾਲ ਜੁੜੀ ਹੋਈ ਇਹ ਅਹਿਮ ਅਤੇ ਵੱਡੀ ਖਬਰ ਹੈ। ਚੜ੍ਹੀ ਸਵੇਰ ਭਵਾਨੀਗੜ੍ਹ ਦੇ ਵਿੱਚ ਇੱਕ ਸਕੂਲ ਵੈਨ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਸਕੂਲ ਵੈਨ ਦੇ ਵਿੱਚ ਸਵਾਰ ਬੱਚੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਕਾਰ ਅਤੇ ਸਕੂਲ ਬੱਸ ਦੇ ਵਿਚਾਲੇ ਇਹ ਟੱਕਰ ਹੋਣ ਕਰਕੇ ਹਾਦਸਾ ਵਾਪਰਿਆ ਤੇ ਹਾਦਸੇ ਤੋਂ ਬਾਅਦ ਸੜਕ ਤੇ ਹੀ ਜਿਹੜੀ ਕਿ ਸਕੂਲ ਵੈਨ ਹੈ ਉਹ ਪਲਟ ਜਾਂਦੀ ਹੈ, ਜਿਸ ਤੋਂ ਬਾਅਦ ਚੀਕ ਚਿੰਘਾੜਾ ਮਚ ਜਾਂਦਾ ਤੇ ਮੌਕੇ ਤੇ ਜਿਹੜੇ ਕਿ ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਫਿਰ ਤੁਰੰਤ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ ਇਸ ਹਾਦਸੇ ਸੰਬੰਧੀ, ਜਿਸ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਟੀਮ ਹੈਗੀ ਆ ਮੌਕੇ ਦੇ ਉੱਪਰ ਪਹੁੰਚਦੀ ਹੈ ਤੇ ਸਕੂਲ ਵੈਨ ਦੇ ਵਿੱਚ ਫਸੇ ਹੋਏ ਬੱਚਿਆਂ ਨੂੰ ਬਾਹਰ ਕੱਢਿਆ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਇਹ ਜਿਹੜਾ ਕਿ ਭਿਆਨਕ ਹਾਦਸਾ ਹੋਵੇਗਾ ਕਿ ਕਾਰ ਦੇ ਨਾਲ ਟੱਕਰ ਤੋਂ ਬਾਅਦ ਜਿਹੜੀ ਇਹ ਸਕੂਲ ਵੈਨ ਹੈ ਉਹ ਪਲਟ ਗਈ ਹੈ, ਜਿਸ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਸਕੂਲ ਵੈਨ 'ਚ ਸਵਾਰ ਬੱਚਿਆਂ ਨੂੰ ਬਾਹਰ ਕੱਢਿਆ ਗਿਆ ਅਤੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਜਾਇਆ ਗਿਆ, ਜਿੱਥੇ ਕਿ ਮੁੱਢਲੇ ਟ੍ਰੀਟਮੈਂਟ ਤੋਂ ਬਾਅਦ ਬੱਚਿਆਂ ਦੇ ਮਾਪਿਆਂ ਨੂੰ ਇਤਲਾਹ ਦਿੱਤੀ ਗਈ ਇਸ ਹਾਦਸੇ ਦੇ ਬਾਰੇ, ਜਿਸ ਤੋਂ ਬਾਅਦ ਸਕੂਲ ਬੱਚੇ ਜਿਹੜੇ ਹੈਗੇ ਨੇ, ਸਕੂਲ ਦੇ ਵਿਦਿਆਰਥੀ ਹੈਗੇ ਨੇ, ਉਹਨਾਂ ਨੂੰ ਮਾਪੇ ਘਰ ਲੈ ਕੇ ਚਲੇ ਜਾਂਦੇ ਨੇ। ਹਾਲਾਂਕਿ ਗਨੀਮਤ ਇਹ ਰਹਿੰਦੀ ਹੈ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਜਿਹੜੀ ਉਹ ਗੱਡੀ ਹੈ ਉਹ ਕਾਫੀ ਜ਼ਿਆਦਾ ਜਿਹੜੀ ਨੁਕਸਾਨੀ ਗਈ ਹੈ। ਹਾਲਾਂਕਿ ਜਿਹੜਾ ਕਿ ਸਕੂਲ ਵੈਨ ਦਾ ਚਾਲਕ ਹੈਗਾ, ਉਸ ਦਾ ਕਹਿਣਾ ਹੈ ਕਿ ਜਿਸ ਕਾਰ ਦੇ ਨਾਲ ਉਸ ਦੀ ਵੈਨ ਦਾ ਹਾਦਸਾ ਹੋਇਆ, ਉਸ ਕਾਰ ਦਾ ਜਿਹੜਾ ਚਾਲਕ ਸੀ ਉਹ ਨਸ਼ੇ ਦੇ ਵਿੱਚ ਸੀ, ਜਿਸ ਕਰਕੇ ਇਹ ਹਾਦਸਾ ਵਾਪਰ ਗਿਆ ਤੇ ਹੁਣ ਜਿਹੜਾ ਕੀ ਹੈ ਪੁਲਿਸ ਦੇ ਵੱਲੋਂ ਉਕਤ ਕਾਰ ਚਾਲਕ ਨੂੰ ਗ੍ਰਿਫਤਾਰ ਕਰਕੇ ਵੱਖ-ਵੱਖ ਜਿਹੜੇ ਕੀ ਹੈ ਮਾਮਲੇ ਦੇ ਤਹਿਤ ਜਿਹੜੀ ਕਿ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ। ਵੱਖ-ਵੱਖ ਧਾਰਾਵਾਂ ਦੇ ਤਹਿਤ ਹੁਣ ਜਿਹੜੀ ਹੈ ਕਾਰਵਾਈ ਉਹ ਆਰੰਭ ਦਿੱਤੀ ਗਈ ਹੈ। ਸੋ ਜਿਸ ਤਰ੍ਹਾਂ ਦੇ ਨਾਲ ਚੜ੍ਹੀ ਸਵੇਰ ਸਕੂਲ ਵੈਨ ਹਾਦਸੇ ਦਾ ਸ਼ਿਕਾਰ ਹੁੰਦੀ ਹੈ, ਜਿਸ ਤੋਂ ਬਾਅਦ ਜ਼ਖਮੀ ਹੋਏ ਜਿਹੜੇ ਬੱਚੇ ਨੇ ਉਹਨਾਂ ਦੇ ਮਾਪਿਆਂ ਦੇ ਵਿੱਚ ਚਿੰਤਾ ਵੀ ਵੱਧ ਜਾਂਦੀ ਹੈ। ਹਾਲਾਂਕਿ ਇਸ ਹਾਦਸੇ ਨੂੰ ਲੈ ਕੇ ਸਕੂਲ ਦੇ ਪ੍ਰਬੰਧਕਾਂ ਦਾ ਕੋਈ ਵੀ ਪ੍ਰਤੀਕਰਮ ਸਾਹਮਣੇ ਨਹੀਂ ਆਇਆ ਹੈ। ਉਧਰ ਪੁਲਿਸ ਦਾ ਕਹਿਣਾ ਹੈ ਕਿ ਕਾਰ ਚਾਲਕ ਦੇ ਖਿਲਾਫ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਸੋ ਮੌਕੇ ਦੇ ਉੱਪਰ ਜੋ ਤਸਵੀਰਾਂ ਹੈਗੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਉਸ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਕਦਰ ਇਹ ਜਿਹੜਾ ਕਿ ਬੇਹੱਦ ਭਿਆਨਕ ਹਾਦਸਾ ਵਾਪਰਦਾ ਹੈ ਅਤੇ ਫਿਰ ਜਿਹੜੇ ਸਕੂਲ ਵੈਨ ਦੇ ਵਿੱਚ ਬੱਚੇ ਸਵਾਰ ਹੁੰਦੇ ਨੇ ਉਹਨਾਂ ਦੇ ਵਿੱਚ ਚੀਕ ਚਿਹਾੜਾ ਮਚ ਜਾਂਦਾ ਹੈ ਤੇ ਬੱਚੇ ਵੀ ਜਿਹੜੇ ਨੇ ਉਹ ਕੋਈ ਜ਼ਿਆਦਾ ਉਮਰ ਦੇ ਨਹੀਂ, ਸਗੋਂ ਛੋਟੀ ਉਮਰ ਦੇ ਹੀ ਬੱਚੇ ਜਿਹੜੇ ਦੱਸੇ ਜਾ ਰਹੇ ਨੇ, ਜਿਹੜੇ ਕਿ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ, ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਵਾਇਆ ਜਾਂਦਾ ਹੈ। ਹਾਲਾਂਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਸਕੂਲ ਵੈਨ ਹੈ, ਨਿੱਜੀ ਸਕੂਲ ਵੈਨ ਹੈ, ਉਹ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੇ ਕੀ ਹੈ ਸਕੂਲ ਦੇ ਲਈ ਬੱਚੇ ਲੈ ਕੇ ਵਾਪਸ ਸਕੂਲ ਪਰਤ ਰਹੀ ਸੀ ਕਿ ਇਹ ਜਿਹੜਾ ਕਿ ਵੱਡਾ ਹਾਦਸਾ ਵਾਪਰ ਜਾਂਦਾ ਹੈ, ਜਿਸ ਤੋਂ ਬਾਅਦ ਹੁਣ ਵੱਖ-ਵੱਖ ਜਿਹੜੇ ਕੀ ਹੈ ਧਾਰਾਵਾਂ ਦੇ ਤਹਿਤ ਜਿਸ ਕਾਰ ਦੀ ਵਜ੍ਹਾ ਕਰਕੇ ਹਾਦਸਾ ਹੋਇਆ, ਉਸ ਚਾਲਕ ਦੇ ਖਿਲਾਫ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਸੋ ਭਵਾਨੀਗੜ੍ਹ ਤੋਂ ਇਹ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਸਕੂਲ ਵੈਨ ਹਾਦਸੇ ਦਾ ਸ਼ਿਕਾਰ ਹੋਈ ਹੈ। ਕਾਰ ਦੇ ਨਾਲ ਟੱਕਰ ਤੋਂ ਬਾਅਦ ਸਕੂਲ ਵੈਨ ਮੌਕੇ ਤੇ ਜਿਹੜੀ ਉਹ ਪਲਟ ਜਾਂਦੀ ਹੈ, ਜਿਸ ਤੋਂ ਬਾਅਦ ਕਾਰ ਚਾਲਕ ਮੌਕੇ ਤੋਂ ਫਰਾਰ ਹੋਣ ਦੀ ਕੋਸ਼ਿਸ਼ ਵੀ ਕਰਦਾ ਹੈ, ਪਰ ਜਿਹੜੇ ਲੋਕ ਉੱਥੇ ਮੌਜੂਦ ਹੁੰਦੇ ਨੇ, ਸੜਕ ਸੁਰੱਖਿਆ ਫੋਰਸ ਦੀ ਜਿਹੜੀ ਕਿ ਟੀਮ ਉੱਥੇ ਮੌਜੂਦ ਹੁੰਦੀ ਹੈ, ਉਹ ਕਿਸੇ ਤਰ੍ਹਾਂ ਦੇ ਨਾਲ ਉਸ ਕਾਰ ਚਾਲਕ ਨੂੰ ਕਾਬੂ ਕਰ ਲੈਂਦੀ ਹੈ, ਜੋ ਕਿ ਕਾਫੀ ਨਸ਼ੇ ਦੀ ਹਾਲਤ ਦੇ ਵਿੱਚ ਦੱਸਿਆ ਜਾ ਰਿਹਾ ਹੈ ਤੇ ਹੁਣ ਉਸ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਸੋ ਕਾਬਲੇ ਜ਼ਿਕਰ ਹੈ ਕਿ ਜਿਸ ਸਮੇਂ ਸਕੂਲ ਵੈਨ ਵੱਖ-ਵੱਖ ਪਿੰਡਾਂ ਦੇ ਵਿੱਚੋਂ, ਵੱਖ-ਵੱਖ ਥਾਵਾਂ ਤੋਂ ਜਿਹੜੇ ਕਿ ਸਕੂਲ ਦੇ ਬੱਚੇ ਨੇ ਉਹਨਾਂ ਨੂੰ ਲੈ ਕੇ ਸਕੂਲ ਆ ਰਹੀ ਹੁੰਦੀ ਹੈ ਕਿ ਉਸੇ ਸਮੇਂ ਭਵਾਨੀਗੜ੍ਹ ਦੇ ਨੇੜੇ ਜਿਹੜਾ ਕਿ ਕੈਂਚੀ ਗੇਟ ਹੈ, ਉਸ ਦੇ ਕੋਲ ਇਹ ਹਾਦਸਾ ਵਾਪਰ ਜਾਂਦਾ ਹੈ ਤੇ ਫਿਰ ਜ਼ਖਮੀ ਹੋਇਆ ਬੱਚਿਆਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉਧਰ ਮਾਪਿਆਂ ਦੇ ਵੱਲੋਂ ਵੀ ਰੋਸ ਜ਼ਾਹਰ ਕੀਤਾ ਗਿਆ ਹੈ ਅਤੇ ਇਸ ਨੂੰ ਲੈ ਕੇ ਜਿਹੜਾ ਕਿ ਉਹਨਾਂ ਨੇ ਸੁਰੱਖਿਆ ਇੰਤਜ਼ਾਮਾਂ ਨੂੰ ਹੋਰ ਪੁਖਤਾ ਕੀਤੇ ਜਾਣ ਦੀ ਮੰਗ ਤੇ ਵੀ ਜ਼ੋਰ ਦਿੱਤਾ ਤਾਂ ਕਿ ਇਸ ਤਰ੍ਹਾਂ ਦੇ ਹਾਦਸਿਆਂ ਦੇ ਉੱਪਰ ਲਗਾਮ ਲਗਾਈ ਜਾ ਸਕੇ। ਸੋ ਜਿਸ ਤਰ੍ਹਾਂ ਦੇ ਨਾਲ ਹੁਣ ਜੇਕਰ ਆਪਾਂ ਜ਼ਿਕਰ ਕਰੀਏ ਤਾਂ ਧੁੰਦ ਦਾ ਵੀ ਮੌਸਮ ਹੈਗਾ। ਸੋ ਇਸੇ ਹਾਦਸੇ ਨੂੰ ਲੈ ਕੇ ਵਧੇਰੇ ਅਪਡੇਟ ਲਈ ਗੱਲਬਾਤ ਕਰਦੇ ਹਾਂ। ਭਵਾਨੀਗੜ੍ਹ ਤੋਂ ਸਾਡੇ ਪੱਤਰਕਾਰ ਗੁਰਵਿੰਦਰ ਫੋਨ ਲਾਈਨ ਤੇ ਮੌਜੂਦ ਨੇ। ਗੁਰਵਿੰਦਰ, ਕਿਸ ਸਮੇਂ ਦਾ ਇਹ ਹਾਦਸਾ ਦੱਸਿਆ ਜਾ ਰਿਹਾ ਤੇ ਕਿੰਨੇ ਬੱਚੇ ਸਵਾਰ ਸਨ ਜਦੋਂ ਸਕੂਲ ਵੈਨ ਹਾਦਸੇ ਦਾ ਸ਼ਿਕਾਰ ਹੁੰਦੀ ਹੈ?
ਨੂੰ ਵੈਨ ਸਕੂਲਾਂ ਵਿੱਚ ਛੱਡਣ ਜਾ ਰਹੀ ਸੀ ਤਾਂ ਇੱਕ i20 ਗੱਡੀ ਹੈ ਜੋ ਕਿ ਰੋਂਗ ਸਾਈਡ ਆਈ, ਦੱਸਿਆ ਜਾ ਰਿਹਾ ਹੈ ਕਿ ਉਸ ਦੀ ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਸੀਗੀ।
ਜੀ। ਜੀ।
ਉਸ ਗੱਡੀ ਦੇ ਨਾਲ ਇਹ ਬੱਚਿਆਂ ਵਾਲੀ ਜੋ ਭਰੀ ਹੋਈ ਬੱਸ ਸੀਗੀ, ਵੈਨ ਸੀ, ਇਹਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਲੇਕਿਨ ਜੋ ਬੱਚੇ ਹਨ ਉਹਨਾਂ ਦੇ ਸੱਟਾਂ ਲੱਗੀਆਂ, ਜਿਸ ਨੂੰ ਮੌਕੇ ਤੇ ਜੋ ਸੜਕ ਸੁਰੱਖਿਆ ਦਲ ਫੋਰਸ ਹੈ ਉਹ ਮੌਕੇ ਤੇ ਪਹੁੰਚ ਜਾਂਦੇ ਹਨ ਅਤੇ ਨਜ਼ਦੀਕ ਕੋਈ ਪ੍ਰਾਈਵੇਟ ਹਸਪੀਟਲ ਦੇ ਵਿੱਚ ਉਹਨੂੰ ਦਾਖਲ ਕਰਵਾਇਆ ਜਾਂਦਾ ਹੈ।
ਜੀ।
ਤਾਂ ਉਹਨਾਂ ਬੱਚਿਆਂ ਨੂੰ ਫਸਟ ਏਡ ਦਿੱਤੀ ਜਾਂਦੀ ਹੈ। ਤਾਂ ਬੱਚਿਆਂ ਨੂੰ ਦੱਸਿਆ ਜਾ ਰਿਹਾ ਕਿ ਬੱਚੇ ਬਿਲਕੁਲ ਸੇਫ ਹਨ, ਕੋਈ ਜਾਨੀ ਨੁਕਸਾਨ ਤੋਂ ਜਾਂ ਕੋਈ ਵੱਡੀ ਸੱਟ ਤੋਂ ਬਚਾਅ ਰਹਿ ਗਿਆ।
ਸੋ ਗੁਰਵਿੰਦਰ, ਕਿੰਨੇ ਬੱਚੇ ਸਵਾਰ ਸੀ ਉਸ ਵੈਨ ਦੇ ਵਿੱਚ ਜਦੋਂ ਹਾਦਸੇ ਦਾ ਸ਼ਿਕਾਰ ਹੁੰਦੀ ਹੈ?
ਲੇਕਿਨ ਇੱਕ ਵੱਡਾ ਹਾਦਸਾ ਹੈ ਜੋ ਉਹ ਹੁੰਦੇ ਹੁੰਦੇ ਟਲ ਗਿਆ।
ਜੀ, ਕਿੰਨੇ ਬੱਚੇ ਸਵਾਰ ਸਨ ਸਕੂਲ ਵੈਨ ਦੇ ਵਿੱਚ?
11 ਬੱਚਿਆਂ ਦੇ ਸੱਟਾਂ ਲੱਗੀਆਂ ਨੇ ਸਰ, 11 ਬੱਚੇ ਹੀ ਉਹਦੇ ਵਿੱਚ ਜੋ ਮੌਜੂਦ, 27 ਬੱਚੇ ਮੌਜੂਦ ਸਨ ਤੇ 11 ਬੱਚਿਆਂ ਦੇ ਸੱਟਾਂ ਲੱਗੀਆਂ ਨੇ।
ਸੋ ਕੋਈ ਮੇਜਰ ਇੰਜਰੀ ਤਾਂ ਨਹੀਂ ਕਿਸੇ ਦੇ?
ਤਾਂ ਕੋਈ ਵੱਡਾ ਹਾਦਸਾ ਹੋਣ ਟਲਿਆ।
ਕੋਈ ਗੰਭੀਰ ਜ਼ਖਮੀ ਤਾਂ ਨਹੀਂ ਹੋਇਆ?
ਹਾਂਜੀ, ਨਹੀਂ ਸਰ, ਕੋਈ ਗੰਭੀਰ ਜ਼ਖਮੀ ਫਿਲਹਾਲ ਕੋਈ ਰਿਪੋਰਟ ਨਹੀਂ ਕਿ ਕੋਈ ਗੰਭੀਰ ਜ਼ਖਮੀ ਹੈ। ਜਦੋਂ ਡਾਕਟਰ ਗੱਲ ਕੀਤੀ ਡਾਕਟਰ ਨਾਲ ਤਾਂ ਡਾਕਟਰ ਸਾਹਿਬ ਦਾ ਕਹਿਣਾ ਸੀਗਾ ਕਿ ਬੱਚਿਆਂ ਨੂੰ ਫਸਟ ਏਡ ਦੇ ਦਿੱਤੀ ਗਈ ਹੈ ਤੇ ਉਹਨਾਂ ਦੇ ਘਰਦਿਆਂ ਨੂੰ ਬੁਲਾ ਕੇ ਬੱਚਿਆਂ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਵੇਗਾ।
ਜੀ।
ਲੇਕਿਨ ਕਿਤੇ ਨਾ ਕਿਤੇ i20 ਜੋ ਗੱਡੀ ਚਲਾ ਰਿਹਾ ਉਸ ਦੀ ਲਾਪਰਵਾਹੀ ਦੇ ਕਾਰਨ ਇੱਕ ਬਹੁਤ ਵੱਡਾ ਹਾਦਸਾ ਹੋਣੋਂ ਟਲ ਗਿਆ। ਜੀ
ਸੋ ਗੁਰਵਿੰਦਰ, ਇਸ ਪੂਰੇ ਹਾਦਸੇ ਦੇ ਉੱਪਰ ਸਕੂਲ ਪ੍ਰਬੰਧਕਾਂ ਦਾ ਕੋਈ ਪ੍ਰਤੀਕਰਮ ਸਾਹਮਣੇ ਆਇਆ, ਕੀ ਕਹਿਣਾ ਉਹਨਾਂ ਦਾ?
ਨਹੀਂ ਸਰ, ਸਕੂਲ ਦੇ ਪ੍ਰਿੰਸੀਪਲ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਉਹਨਾਂ ਦਾ ਕੋਈ ਰਿਪਲਾਈ ਨਹੀਂ ਆਇਆ, ਨਾ ਕੋਈ ਉਹਨਾਂ ਨੇ ਫੋਨ ਚੱਕਿਆ, ਨਾ ਕਿ ਉਹਨਾਂ ਦਾ ਸਟਾਫ ਸੀ ਉੱਥੇ। ਕਿਸੇ ਨੇ ਵੀ ਕੈਮਰੇ ਦੇ ਅੱਗੇ ਆਉਣ ਤੋਂ ਸਾਫ਼ ਹੀ ਮਨਾ ਕਰਤਾ ਜੀ।
ਸੋ ਜਿਸ ਕਾਰ ਦੇ ਨਾਲ ਹਾਦਸਾ ਹੋਇਆ, ਕੀ ਉਸ ਦਾ ਚਾਲਕ ਗ੍ਰਿਫਤਾਰ ਕਰ ਲਿਆ ਪੁਲਿਸ ਨੇ? ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਸ ਦੇ ਖਿਲਾਫ?
ਕਾਰ ਚਾਲਕ ਸੀ ਜੋ ਮੌਕੇ ਤੇ ਫਰਾਰ ਹੋ ਗਿਆ ਸੀਗਾ ਤੇ ਫਿਲਹਾਲ ਪੁਲਿਸ ਸੀ ਜੋ ਉਹ ਬੱਚਿਆਂ ਦੀ ਸਾਂਭ ਸੰਭਾਲ ਤੇ ਲੱਗੀ ਸੀ ਕਿ ਪਹਿਲਾਂ ਬੱਚਿਆਂ ਨੂੰ ਜੋ ਹੈ ਬਚਾਇਆ ਜਾਵੇ, ਕਿਉਂਕਿ ਗੱਡੀ ਉੱਥੇ ਖੜੀ ਸੀਗੀ ਤੇ ਉਹਦਾ ਐਡਰੈਸ ਕੱਢ ਕੇ ਗੱਡੀ ਵਾਲਾ ਜੋ ਡਰਾਈਵਰ ਉਹਨੂੰ ਕਾਬੂ ਕਰ ਲਿਆ ਜਾਵੇਗਾ।
ਸੋ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਸੋ ਸਵੇਰੇ ਚੜੀ ਸਵੇਰ ਜਿਹੜੀ ਹੈਗੀ ਹੈ, 8:30 ਵਜੇ ਦੇ ਕਰੀਬ ਦਾ ਸਮਾਂ ਦੱਸਿਆ ਜਾ ਰਿਹਾ, ਜਦੋਂ ਸਕੂਲ ਬੱਸ ਵੱਖ-ਵੱਖ ਜਿਹੜੇ ਕਿ ਪਿੰਡਾਂ ਦੇ ਵਿੱਚੋਂ ਬੱਚੇ ਲੈ ਕੇ ਸਕੂਲ ਵਾਪਸ ਆ ਰਹੀ ਹੁੰਦੀ ਹੈ ਕਿ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ। i20 ਗੱਡੀ ਜਿਹੜੀ ਆ ਰੋਂਗ ਸਾਈਡ ਤੋਂ ਆ ਰਹੀ ਦੱਸੀ ਜਾ ਰਹੀ ਹੈ, ਜਿਸ ਦਾ ਚਾਲਕ ਵੀ ਨਸ਼ੇ ਦੇ ਵਿੱਚ ਧੁੱਤ ਹੋਣ ਦਾ ਜ਼ਿਕਰ ਕੀਤਾ।